ਜੈ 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 ਭੀਮ, ਜੈ ਭੀਮ। ਮਾਨ ਸਰਕਾਰ ਹਾਏ ਹਾਏ, ਹਾਏ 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 ਹਾਏ। ਮਾਨ ਸਰਕਾਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ।
ਪਹਿਰਾ ਦਿਆਂਗੇ ਠੋਕ। ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਜੀ ਭੈਣ ਜੀ, ਜਿਹੜਾ ਪ੍ਰੋਟੈਸਟ ਕੀਤਾ ਗਿਆ ਸੀ, ਹੁਣ ਤੁਹਾਨੂੰ FIR ਮਿਲ ਗਈ ਤਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਜਸਵੀਰ ਕੌਰ ਆ। ਮੇਰੇ ਭੈਣ ਭਰਾਵਾਂ ਨੇ ਮੈਨੂੰ ਇਨਸਾਫ ਦਿਵਾਇਆ ਵਾ। ਮੈਂ ਉਹਨਾਂ ਦੀ ਬਹੁਤ ਸ਼ੁਕਰਗੁਜ਼ਾਰ ਆ। ਧੰਨਵਾਦ। ਜੈ ਬਾਲਮੀਕ।
ਹਾਂਜੀ ਪ੍ਰਧਾਨ ਜੀ, ਹੁਣ ਜਿਹੜਾ ਤੁਹਾਡੇ ਵੱਲ ਧਰਨਾ ਲਗਾਇਆ ਸੀ ਸਮਾਪਤ ਕੀਤਾ ਗਿਆ, ਕੀ ਕੋਈ ਕਾਰਵਾਈ ਹੋਈ ਆ?
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ, ਪਿੰਡ ਨੌਸ਼ਹਿਰਾ, ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ, ਸਾਡੇ ਕੌਮੀ ਚੇਅਰਮੈਨ ਹਰਦੀਪ ਸਿੰਘ ਭੰਗਾਲੀ ਜੀ। ਜਿਹੜਾ ਜੀ ਹੁੰਦਾ ਅੱਜ ਦਾ ਜਿਹੜਾ ਧਰਨਾ ਲਗਾਇਆ ਗਿਆ ਸੀ, ਉਹਦੇ ਵਿੱਚ ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ। ਉਹਦੇ ਸੰਬੰਧੀ ਸਾਨੂੰ ਜਿਹੜਾ ਆ FIR ਜਿਹੜੀ ਹੈ ਸਾਨੂੰ ਮਿਲ ਗਈ ਹੈ ਜੀ। ਐਸਸੀ ਐਕਟ ਦੀ ਜਿਹੜੀ FIR ਸਾਨੂੰ ਮਿਲ ਗਈ ਆ। ਮੈਂ ਸਾਰੀਆਂ ਜਥੇਬੰਦੀਆਂ ਨੂੰ ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ, ਮੈਂ ਸਾਰੀਆਂ ਜਥੇਬੰਦੀਆਂ ਦਾ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਉਹਨਾਂ ਦੇ ਮਾਸ ਕਰਦਾ ਕਿ ਮੇਰੀ ਹਰ ਵੇਲੇ ਹਰ ਜਗ੍ਹਾ ਤੇ ਉਹਨਾਂ ਦੇ ਨਾਲ ਮੈਂ ਵੀ ਖਲੋਣ ਨੂੰ ਤਿਆਰ ਹਾਂ ਤੇ ਉਹ ਵੀ ਮੇਰੇ ਨਾਲ ਖਲੋਣਗੇ।
ਕੀ FIR ਹੋ ਗਈ ਆ? ਗ੍ਰਿਫਤਾਰੀ ਦੀ ਮਤਲਬ ਮੰਗ?
ਗ੍ਰਿਫਤਾਰੀ ਦੀ ਅਸੀਂ ਮੰਗ ਕਰਦੇ ਹਾਂ ਜੀ, ਉਮੀਦ ਹੈ ਜੀ ਅੱਜ ਹੀ ਹੋਵੇਗੀ, ਨਹੀਂ ਤੇ ਇਸ ਲਈ ਵੀ ਫੇਰ ਅਸੀਂ ਭੰਡਾਰੀ ਪੁਲ ਜਾਮ ਕਰਾਂਗੇ ਜੀ। ਯੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ।